ਪਿਆਰੇ ਵਿਦਿਆਰਥੀਓ, ਪਿਆਰਿਓ ਬੇਟਿਓ, ਪਿਆਰੇ ਬੇਟਿਓ, ਤੁਸੀਂ ਉਹਨਾਂ ਕਾਨੂੰਨਾਂ ਦੀ ਜਾਣਕਾਰੀ ਲੈ ਰਹੇ ਹੋ ਜਿਹੜੇ ਸਰਕਾਰੀ ਪ੍ਰਾਪਰਟੀ ਦੀ ਰੱਖਿਆ ਕਰਦੇ ਹਨ, ਜੋ ਥੋੜ੍ਹੀ ਜਿਹੀ ਜਾਣਕਾਰੀ ਦੇ ਨਾਲ ਤੁਹਾਡਾ ਜੀਵਨ ਬਿਹਤਰ ਬਣਾਉਂਦੇ ਹਨ। ਤੁਹਾਡੇ ਮਾਤਾ ਪਿਤਾ ਵੀ ਖੁਸ਼ ਹੁੰਦੇ ਹਨ, ਆਉਣ ਵਾਲੀਆਂ ਪੀੜ੍ਹੀਆਂ ਵੀ ਅਨੁਸ਼ਾਸਿਤ ਹੁੰਦੀਆਂ ਹਨ। ਧਾਰਾ ਦੋ ਸੌ ਛਿਆਸੀ, ਦੋ ਸੌ ਤਰਾਨਵੇਂ, ਤਿੰਨ ਸੌ ਚੌਂਹਠ, ਸਰਕਾਰੀ ਕਰਮਚਾਰੀਆਂ ਨੂੰ ਧਮਕੀ ਦੇਣਾ, ਸਰਕਾਰੀ ਕੰਮਾਂ ਵਿੱਚ ਫਰਾਡ ਕਰਨਾ, ਸਰਕਾਰੀ ਧਨ ਨੂੰ ਨੁਕਸਾਨ ਪਹੁੰਚਾਉਣ ਦਾ ਡਰ ਪੈਦਾ ਕਰਨਾ, ਦਸ ਸਾਲ ਦੀ ਕੈਦ ਪਲੱਸ ਫਾਈਨ ਭੁਗਤਣਾ ਪੈ ਸਕਦਾ ਹੈ ਜੇ ਕੋਈ ਵਿਅਕਤੀ ਐਸਾ ਕਰਦਾ ਹੈ। ਪਿਆਰੇ ਵਿਦਿਆਰਥੀਓ, ਉਂਗਲ ਲਾਉਣ ਵਾਲਿਆਂ ਤੋਂ, ਅੱਗ ਲਾਉਣ ਵਾਲਿਆਂ ਤੋਂ, ਤੁਹਾਨੂੰ ਗੁੰਮਰਾਹ ਕਰਨ ਵਾਲਿਆਂ ਤੋਂ ਹਮੇਸ਼ਾ ਸਾਵਧਾਨ ਰਹੋ। ਵਧੀਆ ਲੋਕਾਂ ਦੀ ਸੰਗਤ ਕਰੋ, ਮਾਤਾ ਪਿਤਾ ਦੀ ਸੰਗਤ ਕਰੋ, ਜੋ ਸੀਨੀਅਰ ਅੱਛੇ ਲੋਕ ਹਨ ਉਹਨਾਂ ਦੀ ਸੰਗਤ ਕਰੋ। ਮਾੜੇ ਲੋਕਾਂ ਦੀ, ਮਾੜੇ ਅਨਸਰਾਂ ਦੀ ਸੰਗਤ ਨਾ ਕਰੋ, ਜੋ ਤੁਹਾਨੂੰ ਕਿਸੇ ਦੁੱਖ ਵਿੱਚ, ਕਿਸੇ ਮੁਸੀਬਤ ਵਿੱਚ ਫਸਾ ਸਕਦੇ ਹਨ। ਇਸ ਦੇ ਨਾਲ ਤੁਹਾਡੇ ਮਾਤਾ ਪਿਤਾ ਨੂੰ ਵੀ ਭੁਗਤਣਾ ਪੈਂਦਾ ਹੈ। ਬਹੁਤ ਸਾਰੇ ਲੋਕਾਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਨੇ, ਕੰਮ ਛੱਡਣਾ ਪੈਂਦਾ ਹੈ, ਕੋਰਟ ਕਚਹਿਰੀ ਥਾਣਿਆਂ ਦੇ ਚੱਕਰ ਲਗਾਉਣੇ ਪੈਂਦੇ ਹਨ। ਇਸ ਦੁਵਿਧਾ ਤੋਂ ਬਚਣ ਦੇ ਲਈ, ਸੁਵਿਧਾ ਹਾਸਲ ਕਰਨ ਦੇ ਲਈ ਇਹਨਾਂ ਕਾਨੂੰਨਾਂ ਦੀ ਜਾਣਕਾਰੀ ਬਹੁਤ ਜ਼ਰੂਰੀ ਹੈ। ਉਮੀਦ ਹੈ ਆਪ ਜੀ ਇਹਨਾਂ ਕਾਨੂੰਨਾਂ 'ਤੇ ਧਿਆਨ ਦੇਵੋਗੇ ਅਤੇ ਇਹਨਾਂ ਕਾਨੂੰਨਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਓਗੇ। ਜਦੋਂ ਹੀ ਕੋਈ ਨਵੇਂ ਕਾਨੂੰਨ ਹੋਂਦ ਵਿੱਚ ਆਉਂਦੇ ਹਨ, ਉਹਨਾਂ ਕਾਨੂੰਨਾਂ ਦੀ ਜਾਣਕਾਰੀ ਵੀ ਤੁਹਾਨੂੰ ਦਿਆਂਗੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।